ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਅੱਜ ਤਰੀਕ ਹੈਗੀ ਆ 29 ਅਗਸਤ 2025। ਆਪਾਂ ਖੜੇ ਆ ਕੋਟ ਬੁੱਢੇ ਤੋਂ ਜਿਹੜਾ ਹਰੀਕੇ ਨੂੰ ਧੁੱਸੀ ਬੰਨ ਆਉਂਦਾ ਨਾ, ਇਹ ਸਾਰਾ ਅਗਲੇ ਮੁੱਠਿਆਂ ਵਾਲੇ ਤੱਕ ਇਹ ਬੰਨ ਜਾਂਦਾ। ਆਪਾਂ ਉੱਥੇ ਖੜੇ ਆ ਤੇ ਇਸ ਸਾਈਡ ਤੇ ਦੇਖੋ, ਇਹ ਜਿਹੜਾ ਬੰਨ ਹੈਗਾ ਧੁੱਸੀ ਬੰਨ, ਇਹਦੇ 3-3 ਫੁੱਟ ਪਾਣੀ, 4-4 ਫੁੱਟ ਉੱਪਰ ਆ ਗਿਆ ਸਾਰਾ ਹੀ ਲਾਸਟ ਤੱਕ। ਤੇ ਇੱਥੋਂ ਤੱਕ ਸਾਰੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਸਾਰਾ ਕੁਝ। ਉਹ ਜਿਹੜੇ ਘਰ ਘੁਰ ਆਪਾਂ ਪਹਿਲਾਂ ਦੇਖੇ ਸੀ ਨਾ, ਸਭ ਕੁਝ ਡੁੱਬ ਗਿਆ। ਤੁਸੀਂ ਦੇਖਿਓ, ਤੁਹਾਨੂੰ ਆਪਾਂ ਦਿਖਾਉਣੇ ਆ। ਬਹੁਤ ਸਾਰੇ ਦੋਸਤ ਕਹਿੰਦੇ ਢਾਬਸਰ ਗੁਰਦੁਆਰਾ ਸਾਹਿਬ ਦਿਖਾਇਓ। ਪਹਿਲਾਂ ਆਪਾਂ ਵੀਡੀਓ ਪਾਈ ਸੀ ਗੁਰਦੁਆਰਾ ਸਾਹਿਬ ਦੇ ਨਾ, ਬਹੁਤ ਦੂਰ ਦੂਰ ਤੱਕ ਪਾਣੀ ਸੀਗਾ ਤੇ ਜਿਹੜੇ ਨਾਲ 10 ਫੁੱਟ ਉਹਨਾਂ ਦੀ ਸੀਗੀ ਸੜਕ, ਉਹ ਤੋਂ ਵੀ ਪਾਣੀ ਦੂਰ ਸੀਗਾ। ਤੇ ਹੁਣ ਤਾਂ ਪੂਰਾ ਏਰੀਆ ਹੀ ਪਾਣੀ ਨਾਲ ਭਰ ਗਿਆ। ਇਹ ਰੋਡ ਜਿਹੜਾ ਇਹ ਫਿਰੋਜ਼ਪੁਰ ਤੋਂ ਪੱਟੀ ਆਉਂਦਾ, ਇਹ ਬਲੌਕ ਆ ਪੂਰਾ। ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ। ਇੱਥੇ ਸਾਰੇ ਜਿਹੜੇ ਐਂਬੂਲੈਂਸ ਵਗੈਰਾ ਜਾਂ ਜੋ ਵੀ ਸੇਵਾ ਸੂਵਾ ਆਉਂਦੀ ਆ ਪਸ਼ੂਆਂ ਦੇ ਲਈ ਜਾਂ ਮਤਲਬ ਕੋਈ ਖਾਣ ਪੀਣ ਦੀਆਂ ਰਸਦਾਂ, ਉਹ ਸਾਰੀਆਂ ਇਸ ਪੁਲ ਤੇ, ਕਿਉਂਕਿ ਅੱਗੇ ਸਾਰਾ ਕੁਝ ਹੀ ਬੰਦ ਹੋ ਗਿਆ। ਆਪਾਂ ਉੱਥੇ ਚੱਲਦੇ ਆ, ਉਹ ਅੱਗੇ ਗੱਡੀ ਵੀ ਜਾ ਰਹੀ ਆ ਉਰੇ। ਸਤਿ ਸ਼੍ਰੀ ਅਕਾਲ ਸਰ। ਇਹ ਕੋਈ ਸਰਕਾਰੀ ਅਧਿਕਾਰੀ ਆ। ਸਰ, ਤੁਸੀਂ ਕਿਹੜੇ ਡਿਪਾਰਟਮੈਂਟ ਤੋਂ? ਹੈਲਥ। ਅੱਛਾ, ਇਹ ਲੈ ਕੇ ਆਏ ਤੁਸੀਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਰ। ਠੀਕ ਹੈ, ਠੀਕ ਹੈ। ਐਂਬੂਲੈਂਸ ਤੇ ਪੁਲਿਸ ਪ੍ਰਸ਼ਾਸਨ ਵੀ ਲੱਗਿਆ ਹੈਗਾ। ਆ ਸਾਰੇ ਭੈਣਾਂ ਖੜੀਆਂ, ਇਹ ਘਰ ਘੁਰ ਛੱਡ ਕੇ ਆਏ ਲੋਕ ਜਿਹੜੇ ਇੱਧਰ ਵੀ ਬੈਠੇ ਆ। ਬਹੁਤ ਸਾਰੇ ਘਰ ਸੀ ਯਾਰ, ਆਪਾਂ ਨਾ ਉੱਤੇ ਦੇਖ ਕੇ ਆਏ। ਤੁਹਾਨੂੰ ਇੱਥੇ ਖੜ ਕੇ ਮੈਂ ਵੀਡੀਓ ਕੁਛ ਬਣਾਈ ਸੀਗੀ। ਬਾਕੀ ਬਾਹਰਲੇ ਜਿਹੜੇ ਹੈਗੇ ਆ ਪਿੰਡ, ਉਹਨਾਂ ਤੋਂ ਲੋਕ ਆਉਂਦੇ ਆ, ਅੰਮ੍ਰਿਤਸਰ ਤੋਂ, ਪਠਾਨਕੋਟ ਤੋਂ, ਗੁਰਦਾਸਪੁਰ ਤਾਂ ਉਹ ਵੀ ਡੁੱਬ ਗਿਆ ਯਾਰ। ਜਿਵੇਂ ਪਹਿਲਾਂ ਸਤਲੁਜ ਬਿਆਸ ਇਹ ਆ ਰਿਹਾ ਸੀ ਆਪਣੇ ਸਾਈਡ, ਹੁਣ ਉਧਰ ਰਾਵੀ ਦਰਿਆ ਵੀ ਆ ਗਿਆ, ਰਣਜੀਤ ਸਾਗਰ ਡੈਮ ਵੀ ਛੱਡਤਾ। ਅੱਜ ਪੌਂਗ ਡੈਮ 'ਚ ਪਾਣੀ ਬਹੁਤ ਆ ਗਿਆ। ਤੇ ਜਿਹੜਾ ਆਹ ਬੰਨ ਆ, ਧੁੱਸੀ ਬੰਨ ਹੈ ਤਾਂ ਇਹ ਮਜ਼ਬੂਤ ਆ, ਪਰ ਇੱਥੇ ਵੀ ਅੱਗੇ ਨਾ ਤੁਹਾਨੂੰ ਦਿਖਾਊਂਗਾ, ਬਹੁਤ ਸਾਰੇ ਜਿਹੜੇ ਕਿਸਾਨ ਆ ਜਾਂ ਜਿਹੜੇ ਪਿੰਡਾਂ ਵਾਲੇ ਉਹ ਲੱਗੇ ਆ ਬੰਨਣ। ਤੇ ਜਿਹੜੀਆਂ ਜਥੇਬੰਦੀਆਂ ਹੋ ਗਈਆਂ ਸੇਵਾ ਕਰਦੇ ਆ ਜਾਂ ਸਰਕਾਰੀ ਅਧਿਕਾਰੀ, ਉਹ ਆਪਦੀ ਡਿਊਟੀ ਨਿਭਾਉਂਦੇ ਆ ਭਾਈ।
ਆਹ ਸੜਕ ਤੇ ਆਪਾਂ ਲੰਘ ਕੇ ਗਏ ਸੀ, ਤੁਸੀਂ ਦੇਖਿਓ ਪਿਛਲੀ ਵੀਡੀਓ ਢਾਬਸਰ। ਹੁਣ ਤਾਂ ਗੁਰਦੁਆਰਾ ਸਾਹਿਬ ਕਿਤੇ ਦਿਸ ਹੀ ਨਹੀਂ ਰਿਹਾ। ਆ ਸਾਰੇ ਝੋਨੇ ਸੀਗੇ, ਸਾਰੇ ਪਾਸੇ ਮੋਟਰਾਂ ਮੋਟਰਾਂ, ਜੋ ਵੀ ਫਸਲਾਂ ਲੱਗੀਆਂ ਸੀਗੀਆਂ, ਸਾਰਾ ਕੁਝ ਬਰਬਾਦ ਹੋ ਗਿਆ। ਇੱਧਰ ਵੀ ਉਹ ਸਾਹਮਣੇ ਘਰ ਹੈਗਾ। ਸਤਿ ਸ਼੍ਰੀ ਅਕਾਲ ਜੀ। ਇਹ ਬਾਬਾ ਜੀ ਹੋਣੀ। ਇਹ ਕਿੱਥੋਂ ਆਏ ਜੀ? ਅੱਛਾ, ਲੰਘ ਜਾਂਦੀ ਗੱਡੀ?
ਨਹੀਂ, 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 ਇਸ ਤਰ੍ਹਾਂ ਜਿਵੇਂ ਕੋਈ ਪੁਲ ਤੇ ਬੈਠੇ ਹੋਣ ਬੰਦੇ।
ਅੱਛਾ।
ਜਿੱਥੋਂ ਤਾਈਂ ਪਹੁੰਚ ਹੁੰਦੀ ਆ।
ਬਾਈ, ਘਰ ਕਿੰਨੇ ਕੁ ਸੀਗੇ ਇੱਥੇ ਆ ਇਸ ਸਾਈਡ ਤੇ?
ਬਥੇਰੇ ਘਰ ਸੀਗੇ।
ਉੱਠ ਗਏ ਆ?
ਉੱਠ ਗਏ।
ਪ੍ਰਸ਼ਾਦਾ ਲੈ ਕੇ ਆਏ ਇਹ ਵੀ। ਛਕ ਲਓ ਬਾਈ। ਛਕ ਲੈ, ਛਕ ਲੈ। ਇਹ ਬਾਬਾ ਜੀ ਹੋਣੀ ਸੇਵਾ ਲੈ ਕੇ ਆਏ ਲੰਗਰ ਦੀ। ਜੇ ਕਿਸੇ ਨੇ ਵੀ ਲੰਗਰ ਛਕਣਾ ਤਾਂ ਉਹ ਛਕ ਸਕਦਾ ਇੱਥੇ ਆ ਕੇ। ਉਹ ਬਹੁਤ ਸਾਰੇ ਲੋਕ ਖੜੇ ਆ ਨਾ ਵਿਚਾਰੇ। ਇਹ ਜੀ ਇਸ ਪਾਸੇ ਬਾਬਾ ਜੀ ਕਦੋਂ ਕੁ ਦਾ ਆਇਆ ਪਾਣੀ? ਪਹਿਲਾਂ ਤਾਂ ਲੰਘ ਕੇ ਅਸੀਂ ਗਏ ਸੀ 7 ਦਿਨ ਪਹਿਲਾਂ।
ਥੋੜੇ ਦਿਨ ਤੋਂ, 2-3 ਦਿਨ ਹੀ ਹੋਏ, ਜ਼ਿਆਦਾ ਪਰਸੋਂ ਦਾ ਵਧਿਆ।
ਚੌਥ ਦਾ ਆਇਆ।
ਜ਼ਿਆਦਾ ਪਰਸੋਂ ਦਾ ਲੱਗਾ।
ਤੇ ਇਹਦਾ ਅੱਗੋਂ ਸੜਕ ਸੁੜਕ ਟੁੱਟ ਗਈ ਹੋਣੀ ਯਾਰ ਬੰਡਾਲੇ ਕੋਲੋਂ।
ਬੰਡਾਲੇ ਵਾਲਾ ਦਾ ਪਾਣੀ ਜਿਹੜਾ ਸੜਕ ਤੇ ਬੰਦੇ ਨਾਲੋਂ ਉੱਚਾ ਆ ਜਾਂਦਾ।
ਉੱਚਾ ਜੀ। ਆਹ ਜ਼ਮੀਨਾਂ 'ਚ ਕਿੰਨਾ ਕੁ ਪਾਣੀ ਆ ਇੱਧਰ?
ਇੱਥੇ 15 ਫੁੱਟ ਹੋਊਗਾ ਪਾਣੀ।
15 ਫੁੱਟ। ਅੱਛਾ ਜੀ। ਆਹ ਨੀਵੀਂ ਆ ਜ਼ਮੀਨਾਂ ਫਿਰ। ਇੱਧਰ ਤਾਂ ਜ਼ਿਆਦਾ ਹੁਣ ਨਿਮਾਣ।
ਇੱਧਰ ਵੀ ਇੰਨਾ ਹੀ ਆ।
ਅੱਛਾ ਜੀ, ਬਾਬਾ ਕਹਿੰਦਾ ਇੱਧਰ ਨਾ ਹੋ ਜਾਓ। ਠੀਕ ਹੈ ਜੀ, ਠੀਕ ਹੈ।
ਪਾਣੀ ਵੱਧਦਾ ਜਾਣ ਡਿਆ।
ਤੇ ਬਾਬਾ ਜੀ, ਢਾਬਸਰ ਜਾਣ ਦਾ ਕੋਈ ਰਸਤਾ ਨਹੀਂ ਹੈਗਾ?
ਢਾਬਸਰ ਦੇ ਅੱਗੋਂ ਇਹ ਪੁਲ ਪਾਰ ਕਰਕੇ ਜਾਵਾਂਗੇ ਤੇ ਫੇਰ ਵੀ ਰਿਸਕ ਹੀ ਆ।
ਬੇੜੀ ਕੋਈ ਨਹੀਂ ਹੈਗੀ?
ਬੇੜੀ ਕੋਈ ਨਹੀਂ ਗੀ, ਕੋਈ ਕੁਛ ਨਹੀਂ ਗਾ।
ਕੋਈ ਕੁਛ ਨਹੀਂ।
ਇੱਥੇ ਅਗਰ ਰਿਪੋਰਟ ਸਭ ਕੁਛ ਦੇਣਾ ਚਾਹੀਦਾ, ਕੁਛ ਨਹੀਂ ਦਿੱਤਾ।
ਕੋਈ ਇੱਕ ਵੋਟ ਵੀ ਹੈ ਨਹੀਂ?
ਕੋਈ ਇੱਕ ਵੀ ਨਹੀਂ ਹੈਗਾ। ਕੋਈ ਸਰਕਾਰ ਦਾ ਕੋਈ ਵੀ ਬੰਦਾ ਆ ਕੇ ਇੱਥੇ ਆਖਦੇ ਤੇ ਅਸੀਂ ਆਖਾਂਗੇ ਵੀ ਠੀਕ ਆ, ਕੋਈ ਨਹੀਂ ਆਇਆ।
ਆ ਵਿਚਾਰੇ ਸਾਰੇ ਘਰ ਸੀਗੇ।
ਸਾਧੂ ਗੱਫਾ ਛਕਾਉਣ ਡਏ ਇੱਥੇ।
ਹਾਂ, ਇਹ ਤੁਸੀਂ ਕਿਹੜੇ ਗੁਰਦੁਆਰਾ ਸਾਹਿਬ ਤੋਂ?
ਅਸੀਂ ਬਾਬੇ ਬਿਧੀ ਚੰਦੀਆਂ ਦੇ ਸੇਵਕ ਆਂ ਜੀ।
ਠੀਕ ਹੈ ਜੀ, ਬਹੁਤ ਬਹੁਤ।
ਸਿੰਘੋਂ ਵੀ ਲੰਗਰ ਆਇਆ ਇੱਥੇ, ਛੇਵੇਂ ਪਾਤਸ਼ਾਹ ਦਾ ਦਰਬਾਰ ਆ ਕੋਟ ਬੁੱਢੇ, ਉੱਥੇ ਵੀ 24 ਘੰਟੇ ਲੰਗਰ ਪਾਣੀ ਚੱਲਦਾ, ਉੱਥੋਂ ਵੀ ਲੰਗਰ ਪਾਣੀ ਅੱਜ 10 ਦਿਨ ਹੋ ਗਏ ਆ, ਸਾਰੇ ਦੂਰ ਨੇੜਿਆਂ ਤੱਕ ਜਲ ਪਾਣੀ ਛਕਾਉਣ ਡਏ ਆ।
ਬਹੁਤ ਬਹੁਤ ਜੀ।
ਇੱਕ ਨਹੀਂ, ਸਾਰੇ ਜਥੇਬੰਦੀਆਂ।
ਠੀਕ ਹੈ ਜੀ, ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ। ਆ ਦੇਖੋ, ਬਾਬਾ ਜੀ ਹੁਣੀ ਗੱਡੀ ਐ ਤੋਰੀ ਜਾਂਦੇ ਆ, ਜਿੱਥੇ ਕਿਤੇ ਕਿਸੇ ਨੂੰ ਲੰਗਰ ਦੀ ਜ਼ਰੂਰਤ ਆ, ਉੱਥੇ ਲੰਗਰ ਛਕਾ ਰਹੇ ਆ।
ਤੁਸੀਂ ਕਿੱਥੋਂ ਆਏ?
ਅਸੀਂ ਅਹਿਮਦਪੁਰ।
ਤੇ ਕੀ ਕਰਨ ਆਏ? ਦਰਿਆ ਵੇਖਣ ਆਏ?
ਸੇਵਾ ਕਰਕੇ ਆਏ ਆ ਜੀ ਉੱਥੇ, ਜਿੱਧਰ ਆਪਣਾ ਹਰੀਕੇ ਵਾਲੇ ਬੰਨ੍ਹ ਨਹੀਂ ਟੁੱਟਾ, ਉਧਰ ਜੀ ਅਸੀਂ ਸਵੇਰੇ 8 ਵਜੇ ਦੀ ਸੇਵਾ ਕਰਨ ਆਏ ਆ ਜੀ।
ਇਹ ਸਭਰਾਵੀਂ, ਜਿੱਥੇ ਬਾਬਾ ਜੀ ਹੋਣੀਂ ਲੱਗੇ ਆ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਉਹ ਬੰਨ੍ਹ ਰਹੇ ਨਹੀਂ ਵੈਸੇ, ਉਹ ਬੰਨ੍ਹ ਨੂੰ ਕੋਈ ਖਤਰਾ ਤਾਂ ਨਹੀਂ?
ਨਹੀਂ, ਖਤਰਾ ਨਹੀਂ।
ਅੱਛਾ, ਠੀਕ ਹੈ। ਆਪਾਂ ਤੁਹਾਨੂੰ ਦਿਖਾਉਨੇ ਆ। ਇਹ ਸੜਕ ਲੰਘ ਕੇ ਮੈਂ ਗਿਆ ਸੀਗਾ। ਸਾਰੀ ਜਥੇਬੰਦੀਆਂ ਦਾ ਧੰਨਵਾਦ ਯਾਰ, ਤੁਸੀਂ ਸਾਰੇ ਸੇਵਾ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ, ਇਹ ਹੈਗੀ ਆ ਤਰਨਤਾਰਨ ਜ਼ਿਲ੍ਹਾ, ਮਾਝੇ ਦੇ ਪਿੰਡ ਹੈਗੇ ਆ ਇਹ। ਕੋਟ ਬੁੱਢਾ ਪਿੱਛੇ ਤੇ ਅਗਲੀ ਸਾਈਡ ਤੇ ਬੰਡਾਲਾ ਸੀਗਾ, ਬੰਡਾਲੇ ਵਾਲਾ ਬੰਨ੍ਹ ਟੁੱਟਿਆ, ਪਰ ਇੱਧਰੋਂ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ ਨਾ ਬਿਆਸ ਦਰਿਆ 'ਚ, ਉਹਨੇ 4-5 ਦਿਨ ਆਹ ਸਾਰੀ ਤਬਾਹੀ ਉਹਨਾਂ ਨੇ ਕਰੀ ਆ, ਉਸ ਪਾਣੀ ਨੇ ਕਰੀ ਆ ਜਿਹੜਾ ਬਾਅਦ ਚ ਆਇਆ, ਫਲੱਡ ਆਇਆ। ਦੇਖੋ ਪਾਣੀ ਦੀ ਸਪੀਡ ਦੇਖੋ ਤੁਸੀਂ, ਸਾਰੀਆਂ ਫਸਲਾਂ ਲੈ ਗਿਆ ਰੋੜ੍ਹ ਕੇ। ਆਹ ਘਰ ਸੀਗੇ, ਇੱਕ ਆਹ ਵੀ ਘਰ ਆ ਇੱਥੇ, ਇੱਕ ਨਹੀਂ ਦੋ ਤਿੰਨ ਘਰ ਆ। ਇੱਕ ਆਹ ਘਰ ਆ ਸੜਕ ਦੇ ਉੱਤੇ, ਆਹ ਦੇਖੋ। ਉਹ ਸਾਹਮਣੇ ਵੀ ਘਰ ਆ ਡਬਲ, ਉੱਤੇ ਚੁਬਾਰਾ ਪਾਇਆ ਹੈਗਾ। ਮਤਲਬ ਐਵੇਂ ਐਵੇਂ ਸਾਰੇ ਘਰ ਸੀਗੇ। ਤੇ ਹੁਣ ਮੈਂ ਤੁਹਾਨੂੰ ਨਾ ਜ਼ੂਮ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣਾ ਢਾਬਸਰ। ਤੁਸੀਂ ਦਰਸ਼ਨ ਕਰੋ ਆਹ ਗੁਰਦੁਆਰਾ ਸਾਹਿਬ ਦੇ। ਆਪਾਂ ਗਏ ਸੀ ਪੁਰਾਣੀ ਵੀਡੀਓ ਤੇ, ਤੁਸੀਂ ਦੇਖਿਓ, ਉਹਦੇ ਵਿੱਚ ਬਹੁਤ ਪਾਣੀ ਦੂਰ ਸੀਗਾ ਤੇ ਹੁਣ ਕੋਈ ਰਸਤਾ ਨਹੀਂ ਇਹ ਗੁਰਦੁਆਰਾ ਸਾਹਿਬ ਨੂੰ ਜਾਣ ਦਾ, ਨਾ ਕੋਈ ਇੱਥੇ ਬੇੜੀ ਆ ਯਾਰ। ਬਾਬਾ ਜੀ ਹੋਣਾਂ ਦੱਸਿਆ ਨਾ, ਕੋਈ ਬੇੜੀ ਨਹੀਂ, ਕੋਈ ਛੋਟੀ ਬੇੜੀ, ਕੋਈ ਵੱਡੀ ਬੇੜੀ ਨਹੀਂ ਹੈਗੀ, ਬੜਾ ਔਖਾ। ਦੋਨਾਂ ਸਾਈਡ ਤੇ ਆਹ ਰੋਡ ਬਹੁਤ ਉੱਚਾ, ਇੱਧਰ ਵੀ 15 ਫੁੱਟ ਪਾਣੀ ਆ, ਐਸ ਸਾਈਡ ਵੀ 15 ਫੁੱਟ ਪਾਣੀ। ਇੱਥੇ ਤਾਂ ਮੇਰੇ ਪੈਰ ਯਾਰ, ਮੈਂ ਚੱਪਲ ਪਾਈ ਆ, ਮੇਰੇ ਪੈਰ ਰੋੜ੍ਹ ਰੋੜ੍ਹ ਕੇ ਲਈ ਜਾਂਦਾ। ਆਹ ਜਿਹੜਾ ਦੂਸਰਾ ਪੁਲ ਆ ਕੋਟ ਬੁੱਢੇ ਵਾਲਾ, ਦਰਿਆ ਦੇ ਉੱਤੇ ਆ, ਸਤਲੁਜ ਬਿਆਸ ਦਰਿਆ, ਇਹਦੇ ਉੱਤੇ ਆਹ ਸਾਰੀਆਂ ਜ਼ਮੀਨਾਂ ਯਾਰ। ਦਰਿਆ ਤਾਂ ਉਹ ਪਿੱਛੇ ਵਗ ਰਿਹਾ, ਇੱਥੋਂ 1.5 ਕਿਲੋਮੀਟਰ ਇੱਧਰ। ਬੜਾ ਔਖਾ ਯਾਰ, ਸਾਰਾ ਕੁਝ ਖਰਾਬ ਹੋ ਗਿਆ। ਬਾਕੀ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਲੋਕ ਮਦਦ ਕਰ ਰਹੇ ਆ ਤੇ ਜਿਹੜੀ ਸਹਾਇਤਾ ਨਾ ਸਾਡੇ ਲੋਕ, ਮਤਲਬ ਉਹਨਾਂ ਨੂੰ ਨਾਲ ਸਹਿਯੋਗ ਦੇਣਾ ਚਾਹੀਦਾ। ਮਤਲਬ ਜਿਹਨੂੰ ਲੋੜ ਆ ਸਹਾਇਤਾ ਦੀ, ਉਹਨੂੰ ਹੀ ਮਿਲਣੀ ਚਾਹੀਦੀ ਆ। ਪਹਿਲਾਂ ਜਦੋਂ ਪਾਣੀ ਥੋੜ੍ਹਾ ਜਿਹਾ ਵਧਿਆ ਹੋਊ, ਉੱਦੇ ਗੱਟੇ ਲਾਏ ਹੋਣਗੇ, ਉੱਦੇ ਪਤਾ ਨਹੀਂ ਸੀ ਨਾ ਕਿਸਾਨਾਂ ਨੂੰ ਵੀ ਇੱਧਰਲੀਆਂ ਫਸਲਾਂ ਬਰਬਾਦ ਹੋਣਗੀਆਂ।
ਤੁਹਾਡਾ ਕਿੱਥੇ ਪਿੰਡ ਆ ਜੀ?
ਸਾਡਾ ਪਿੰਡ ਦੁਬਲੀ ਹੈ। ਆਹ ਵੀ ਸਾਡੇ ਪਿੰਡ ਦੀ ਜ਼ਮੀਨ ਹੈ।
ਅੱਛਾ, ਲਾਂਘਾ ਲੂੰਗਾ ਅੱਗੇ ਹੈਗਾ?
ਨਹੀਂ ਹੈਗਾ।
ਨਹੀਂ ਹੈਗਾ ਨਾ।
ਅੱਗੇ ਤਾਂ ਪਾਣੀ ਸੜਕ ਦੇ ਉੱਤੇ ਵੀਰ, ਮੈਨੂੰ ਮੇਰਾ ਤਾਰੂ ਹੋਣਾ ਹੈ ਬਣਾ ਲਈ।
ਬਾਈ, ਆਹ ਤੁਹਾਡੇ ਪਿੰਡ ਦੀਆਂ ਜ਼ਮੀਨਾਂ? ਨਹੀਂ ਸੱਚ, ਇਹ ਕੋਟ ਬੁੱਢੇ ਦੀਆਂ ਹਨਾ?
ਨਹੀਂ, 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 ਨਹੀਂ।
ਹਾਂ।
ਇਹ ਜੀ ਸਾਡਾ ਪਿੰਡ ਨਾ, ਪਹਿਲਾਂ ਇੱਥੇ ਦੋ ਪਿੰਡ ਸੀਗੇ, ਭੋਜੋ ਤੇ ਬੱਲੜ।
ਅੱਛਾ ਜੀ।
ਇਹ ਦੋਵੇਂ ਪਿੰਡ ਉੱਠ ਕੇ ਇੱਥੇ ਦੁਬਲੀ ਬੈਠੇ ਆ।
ਠੀਕ ਹੈ ਜੀ।
ਤੇ ਜ਼ਮੀਨ ਰਕਬਾ ਸਾਡਾ 500-500 ਕਿੱਲਾ ਭੋਜੋ ਬੱਲੜ ਦਾ ਇੱਥੇ ਆ।
ਬਾਈ, ਮੈਂ ਨਾ 7-8 ਦਿਨ ਪਹਿਲਾਂ ਇੱਥੇ ਲੰਘਿਆ ਸੀ, ਬੜੇ ਵਧੀਆ ਝੋਨੇ ਸੀ ਉਹਦੇ, ਪਾਣੀ ਥੋੜਾ ਥੋੜਾ ਪੈ ਰਿਹਾ ਸੀਗਾ।
ਆਹ ਜਿੰਨੀ ਜ਼ਮੀਨ ਹੈ ਬੱਲੜ ਕਿਆਂ ਦੀ ਹੈ।
ਅੱਛਾ ਜੀ।
ਜਿਹੜੀ ਆਹ ਜ਼ਮੀਨ ਆ, ਉਹ ਪਰਲੇ ਪਾਸੇ ਤੇ ਹੰਡੀ, ਉਹ ਭੋਜੋ ਕਿਆਂ ਦੀ ਆ।
ਅੱਛਾ, ਇਹ ਭੋਜੋ ਕੇ।
ਤੇ ਪੁਰਾਣਾ ਪਿੰਡ ਜਿਹਾ ਹੁਣ ਬੇਚਰਾਗ ਪਿੰਡ ਹੋਇਆ, ਉਹ ਜਿੱਥੇ ਮੋਟਰ ਦੀ ਵੀ ਆ ਨਾ, ਤੇ ਉਹ ਰੁੱਖ ਜਿਹੇ ਦੀਂਹਦੇ ਆ।
ਹਾਂਜੀ, ਹਾਂਜੀ।
ਆਹ ਸਾਰਾ ਇੱਧਰਲੇ ਪਾਸੇ ਇੱਥੇ ਬੱਲੜ ਪਿੰਡ ਹੁੰਦਾ ਪਹਿਲਾਂ।
ਠੀਕ ਹੈ। ਤੁਸੀਂ ਕੱਲ ਵੀ ਆਏ ਸੀ ਇੱਥੇ?
ਹਾਂ, ਰੋਜ਼ ਹੀ ਆਉਂਦੇ ਰਹੀਦਾ।
ਤੇ ਕਿਵੇਂ, ਪਾਣੀ ਪੂਣੀ ਘਟਿਆ ਵਧਿਆ?
ਪਾਣੀ ਵਧਿਆ ਅੱਗੇ ਨਾਲੋਂ।
ਵਧ ਰਿਹਾ ਬਾਈ, ਅੱਜ ਵੀ ਪੌਂਗ ਡੈਮ 'ਚ ਹੋਰ ਛੱਡਤਾ। ਇਹ ਤਾਂ ਮੈਨੂੰ ਲੱਗਦਾ ਡੁੱਬੂ ਗਿਆ ਬੰਨ, ਹੁਣ ਤਾਂ ਇਹਨਾਂ ਦਾ ਖਤਰਾ।
ਹੁਣ ਜਦੋਂ
ਹੁਣ ਤਾਂ ਤੁਸੀਂ ਬੰਨਾਂ ਦਾ ਖਤਰਾ ਦੋਨਾਂ ਦਾ ਜੀ।
ਜਿਹੜਾ ਪਾਣੀ ਛੱਡਿਆ ਹੈ, ਜਦੋਂ ਗਿਆ ਇੱਥੇ ਨਾ ਭਲਕੇ ਜਾਂ ਪਰਸੋਂ ਤਾਈਂ ਆਊਗਾ।
ਕਿਉਂਕਿ ਜਿਵੇਂ ਮੰਨ ਲਓ ਇੱਥੇ ਗੁੱਜਰਾਂ ਦੀਆਂ ਮੱਝਾਂ ਮੁੱਝਾਂ ਲੰਘਦੀਆਂ ਨਾ, ਉੱਥੇ ਬੰਨ ਕਮਜ਼ੋਰ ਆ।
ਹਾਂਜੀ।
ਹੁਣ ਤਾਂ ਇਹਨਾਂ ਬੰਨਾਂ ਦਾ ਖਤਰਾ, ਚਲੋ ਫਸਲਾਂ ਵੀ ਗਈਆਂ, ਬਾਕੀ ਬਾਈ ਜ਼ਿਆਦਾ ਦੁੱਖ ਆ ਘਰਾਂ ਦਾ, ਬਹੁਤ ਸਾਰੇ ਪਿੰਡ ਜਿਹੜੇ ਉਹ ਡੁੱਬ ਗਏ। ਹਾਮਦ ਵਾਲਾ, ਦੋ ਤਿੰਨ ਪਿੰਡ ਹੋਰ ਸੀਗੇ, ਇੱਕ ਐਸ ਸਾਈਡ ਤੇ ਵੀ ਪਿੰਡ ਸੀਗੇ, ਉਹ ਸਭ ਡੁੱਬ ਗਏ ਯਾਰ।
ਸਾਰੇ, ਸਾਰੇ।
ਬਾਈ ਗੱਡੀ ਲੈ ਗਿਆ, ਸ਼ਿਫਟ ਤੇ ਜਾ ਰਿਹਾ। ਹਾਂ, ਉਹ ਅੱਗੇ ਇਹਨਾਂ ਦਾ ਘਰ ਹੋਣਾ ਹਨਾ ਯਾਰ।
ਜੋ ਕੋਈ ਰਿਸ਼ਤੇਦਾਰ ਵੀ ਆ ਜਾਂਦੇ ਆ ਨਾ,
ਪਰ ਰਿਸਕ ਜਿਹਾ ਨਹੀਂ ਲੈਣਾ ਚਾਹੀਦਾ ਬਾਈ। ਕਿੱਥੋਂ ਆਇਆ? ਤੇ ਪਾਣੀ 'ਚ ਡੁੱਬਣਾ ਤੂੰ ਇੰਨੇ ਪਾਣੀ 'ਚ? ਹੈਂ ਬੇਟਾ, ਇੱਧਰ ਨਹੀਂ ਜਾਣਾ, ਸੜਕ ਦੇ ਉੱਤੇ ਉੱਤੇ ਰਹੀਂ ਚੰਗਾ, ਉਹ ਤੋਂ ਪਿੱਛੇ ਮੁੜ ਆਈਂ ਚੰਗਾ। ਨਾਂ ਕੀ ਆ ਤੇਰਾ?
ਜੇ ਅੱਗੇ ਚੱਲ ਜੀਏ ਨਾ, ਬੰਦਰ ਖਿੱਚ ਕੇ ਲੈ ਜਾਂਦਾ ਵਾ।
ਅੱਛਾ।
ਹੁਣ ਆਹ ਮੱਛੀਆਂ ਐ, ਆਹ ਲੋਕ ਫੜੀ ਜਾਂਦੇ ਆ।
ਤੇਰਾ ਨਾਂ ਕੀ ਆ?
ਗੁਰਕਿਰਤ ਸਿੰਘ।
ਕਿਹਦੇ ਨਾਲ ਆਇਆ ਤੂੰ?
ਮੈਂ ਪ੍ਰਗਟ ਦੇ ਨਾਲ।
ਵੈਰੀ ਗੁੱਡ। ਪ੍ਰਗਟ ਉੱਥੇ ਖੜਾ?
ਹਾਂ, ਬਾਹਰ।
ਠੀਕ ਆ, ਆ ਜਾ ਫਿਰ ਆਪਾਂ ਚੱਲਦੇ ਆਂ। ਨਹੀਂ, ਤੂੰ ਮੁੜ ਜਾ ਯਾਰ, ਪਾਣੀ ਤੇਜ਼ ਆ। ਆਪਾਂ ਤੁਹਾਨੂੰ ਅੱਗੇ ਤੱਕ ਦਿਖਾ ਕੇ ਲਿਆਉਣਾ ਮੈਂ। ਉਹ ਕਾਕਾ ਮੁੜ ਗਿਆ, ਪਾਣੀ ਦੇਖਣ ਆਇਆ ਸੀਗਾ। ਪਾਣੀ ਬਹੁਤ ਤੇਜ਼ ਆ। ਉਹ ਅੱਗੇ ਵਾਲੇ ਪੁਲ ਤੇ ਆਪਾਂ ਜਾਣਾ ਸੀ। ਦੇਖਦੇ ਆਂ, ਹੌਲੀ ਹੌਲੀ ਪਹੁੰਚਦਾ ਮੈਂ ਅਗਲੇ ਪੁਲ ਤੇ, ਉੱਥੋਂ ਤੱਕ ਤੁਹਾਨੂੰ ਦਿਖਾਉਣਾ ਮੈਂ।
ਜਿਵੇਂ ਜਿਵੇਂ ਆਪਾਂ ਅੱਗੇ ਜਾ ਰਹੇ ਨਾ, ਪਾਣੀ ਐਵੇਂ ਹੀ ਚੱਲ ਰਿਹਾ। ਉਹ ਅੱਗੇ ਵੀ ਲੰਗਰ ਲਾਇਆ ਹੈਗਾ, ਉਹ ਜਿਹੜੇ ਘਰ ਘੁਰ ਜੇ ਕੋਈ ਘਰੇ ਹੈਗਾ ਤਾਂ ਉਹਨਾਂ ਦੇ ਖਾਣ ਲਈ, ਜਾਂ ਕੋਈ ਜਿਹੜੀਆਂ ਸੇਵਾ ਕਰਨ ਆਉਂਦੇ ਆ, ਕੋਈ ਹੋਰ ਰਸਦ ਪਾਣੀ ਲੈ ਕੇ, ਉਹਨਾਂ ਦੇ ਲਈ। ਉਹ ਕੁਛ ਝੋਨਾ ਨਜ਼ਰ ਆ ਰਿਹਾ, ਉੱਥੇ ਵੀ ਬੂਟੀ ਲੱਗੀ ਹੋਈ ਆ। ਆਹ ਰੋਡ ਸੀਗਾ, ਇਹ 20 ਫੁੱਟਾ ਰੋਡ ਸੀਗਾ। ਇੱਥੇ ਬੱਸ ਜਾਂਦੀ ਆ, ਰੂਟ ਬੱਸ ਦਾ ਹੈਗਾ ਪੱਟੀ ਤੋਂ ਲੈ ਕੇ ਤੇ ਫਿਰੋਜ਼ਪੁਰ, ਲੰਬਾ ਰੂਟ ਆ। ਇੱਥੇ ਬੱਸ ਜਾਂਦੀ ਏ, ਰੂਟ ਵੀ ਹੁਣ ਹਫ਼ਤਾ ਹੋ ਗਿਆ ਬੰਦ ਹੀ ਆ, ਬਹੁਤ ਜਗ੍ਹਾ ਤੋਂ ਟੁੱਟ ਗਿਆ। ਐਵੇਂ ਸਾਰੀਆਂ ਲਾਈਨਾਂ ਜਿਹੜੀਆਂ, ਇਹ ਬਿਜਲੀ ਬੰਦ ਹੋ ਗਈ ਸਾਰੇ ਏਰੀਏ 'ਚ। ਇਹ ਮਾਝਾ ਏਰੀਆ ਹੈਗਾ। ਬਾਈ ਵੀ ਆ ਗਏ ਮੇਰੇ ਪਿੱਛੇ, ਆ ਜਾਓ, ਆ ਜਾਓ। ਚੋਬਰ ਵੀ ਤੁਰੇ ਆਉਂਦੇ ਆ। ਐਸ ਪਾਸੇ ਨਾ ਬੰਨ੍ਹ ਬੰਨ੍ਹ ਰਹੇ ਆ, ਧੁੱਸੀ ਬੰਨ੍ਹ, ਉਹ ਖਰਾਬ, ਮਤਲਬ ਉਹ ਕਹਿੰਦੇ ਲੀਕ ਹੋ ਗਿਆ ਕਾਫੀ ਜਗ੍ਹਾ ਤੋਂ। ਉੱਥੇ ਟਰੈਕਟਰ ਲੱਗੇ ਆ, ਬਾਈ ਲੱਗੇ ਆ, ਕਿਉਂਕਿ ਜੇ ਹੁਣ ਇਹ ਬੰਨ੍ਹ ਟੁੱਟਦਾ ਤਾਂ ਫੇਰ ਬਾਈ ਅੱਗੇ ਸੈਂਕੜੇ ਪਿੰਡ ਜਿਹੜੇ ਉਹ ਰੁੜੂਗੇ, ਉਹ ਡੁੱਬੂਗੇ। ਤੇ ਹੁਣ ਤਾਂ ਆਹ ਬੰਨ੍ਹ ਨੂੰ ਜਿਹੜਾ ਪਿੱਛੇ ਆ ਧੁੱਸੀ ਬੰਨ੍ਹ ਤੇ ਅੱਗੇ ਫਿਰੋਜ਼ਪੁਰ ਵਾਲਾ ਜਿਹੜਾ ਬੰਨ੍ਹ ਹੈਗਾ, ਉਹ ਦੋਨਾਂ ਨੂੰ ਹੁਣ ਤਾਂ ਖਤਰਾ। ਬਾਕੀ ਤਾਂ ਸਾਰਾ ਕੁਛ ਹੁਣ ਬਰਬਾਦ ਹੋ ਗਿਆ। ਲੋਕਾਂ ਦੇ ਆਹ ਘਰਾਂ 'ਚ ਵੀ ਆ ਗਿਆ 7-7, 8-8 ਫੁੱਟ ਪਾਣੀ। ਆਹ ਮੋਟਰ ਵਾਲਾ ਕੋਠਾ, ਆਹ ਬੂਟੀ ਲੱਗੀ ਜਾਂਦੀ ਹੁਣ ਆਹ ਖੇਤਾਂ 'ਚ। ਆਹ ਜਿਹੜੀ ਆਉਂਦੀ ਆ ਨਾ ਹਰੀਕੇ ਬੰਨ੍ਹ ਤੋਂ ਜਾਂ ਪਿੱਛੋਂ ਹਰੀਕੇ ਹੈੱਡ ਤੋਂ, ਉਹ ਆਹ ਲੱਗੀ ਜਾਂਦੀ ਆ। ਬਾਈ ਵੀ ਆ ਗਏ।
ਇੰਨਾ ਪਾਣੀ ਸੀ 23 ਚ ਵੀਰ।
ਅੱਛਾ, 23 ਦੇ ਵਿੱਚ ਆ ਇੰਨਾ ਇੰਨਾ ਪਾਣੀ ਸੀਗਾ। ਆਹ ਐਸ ਸੜਕ ਤੇ?
ਆਹ ਉਹ ਪਿੱਛੇ।
ਪਿੱਛੇ। ਆਹ ਮੋਟਰ ਆ ਕੋਠਾ, ਇੱਥੇ ਤਾਂ ਪਾਣੀ ਘੱਟ ਆ। ਆਹ ਡਾਫ ਲੱਗੀ ਇੱਧਰ ਉੱਚੀ ਜਗ੍ਹਾ। ਇਹ ਮੋਟਰ ਆ ਕੋਠਾ, ਘਰ ਆ ਅੱਗੇ ਕਿਸੇ ਦਾ। ਆਹ ਘਰ ਵਾਲੇ ਤਾਂ ਚਲੇ ਗਏ ਹੋਣੇ ਯਾਰ, ਇਹ ਤਾਂ ਜ਼ਿਆਦਾ ਪਾਣੀ ਇੱਥੇ। ਇੱਥੋਂ ਸੜਕ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਗੱਟੇ ਲਾਏ। ਅੱਛਾ, ਘਰ ਵੀ ਬਚੂਗਾ। ਇਹਨਾਂ ਢਾਬਾ ਖੋਲ੍ਹਿਆ ਮੂਹਰੇ, ਠੀਕ ਆ, ਘਰ ਵੀ ਬਚੂਗਾ ਤੇ ਆਹ ਸੜਕ ਵੀ ਬਚੂ, ਤਾਂ ਲਾਇਆ। ਘਰ ਇੰਨਾ ਉੱਚੀ ਜਗ੍ਹਾ ਤੇ ਆ।
ਇੱਥੇ ਆਹ ਪੁਲਿਸ ਚੌਂਕੀ ਆ, ਇਹ ਵੀ ਪਾਣੀ ਦੇ ਵਿੱਚ। ਅੱਛਾ, ਠੀਕ ਆ। ਹੁਣ ਤਾਂ ਯਾਰ ਜ਼ਿਆਦਾ ਹੀ ਹੋ ਗਿਆ ਕੰਮ ਖਰਾਬ। ਉਹ ਘਰ ਅੱਗੇ ਵੀ ਹੈਗੇ।
ਹਾਂਜੀ, ਰਿਹਾਇਸ਼ਾਂ ਤਾਂ ਬਹੁਤ।
ਆਹ ਦੇਖੋ, ਲਿਖਿਆ ਹੈਗਾ ਨਾਕਾ ਭੋਵਾਲ, ਥਾਣਾ ਸਦਰ ਪੱਟੀ, Punjab ਪੁਲਿਸ ਤਰਨ ਤਾਰਨ। ਆਹ ਦੇਖੋ, ਆਹ ਇਹਨਾਂ ਦਾ ਕਮਰੇ ਸੀਗੇ, ਇਹ ਵੀ ਸਾਰੇ ਡੁੱਬ ਗਏ ਪੁਲਿਸ ਦੇ। ਇੱਧਰ ਆ ਦਰਿਆ, ਆਪਾਂ ਪੁਲ ਤੇ ਤੁਹਾਨੂੰ ਜਾ ਕੇ ਦਿਖਾਉਂਦੇ। ਇੱਧਰ ਆ, ਇੱਥੋਂ ਆ ਪੁਲ ਉੱਚਾ, ਇਸ ਕਰਕੇ ਸੁੱਕਿਆ। ਮੱਝਾਂ ਕੱਢ ਕੇ ਲਿਆਏ ਦਰਿਆ ਚੋਂ, ਇਹ ਕੱਢ ਕੇ ਲਿਆਏ ਹੋਣੇ ਘਰਾਂ। ਅੱਛਾ ਜੀ, ਇਹਨਾਂ ਦੇ ਘਰ ਕਿੱਥੇ ਕੁ ਹੋਣੇ?
ਬੰਡਾਲੇ ਪਿੰਡ ਦੇ ਵਿੱਚ।
ਬੰਡਾਲੇ।
ਪਾਣੀ ਮੱਝਾਂ ਫਿਰ ਜ਼ਿਆਦਾ ਹੋ ਗਿਆ ਨਾ, ਮੱਝਾਂ ਪਾਣੀ ਥੱਲੇ ਵੜ ਗਿਆ। ਕੱਢ ਲਿਆਉਂਦੇ ਨੇ।
ਆਹੋ, ਪਹਿਲਾਂ ਇਹ ਸੀ ਨਾ, ਕਈ ਘਰ ਉੱਚੇ ਸੀਗੇ, ਲੋਕਾਂ ਨੂੰ ਇਹ ਸੀਗਾ ਵੀ ਸਾਡੇ ਪਾਣੀ ਨਹੀਂ ਆਉਂਦਾ। ਆਹ ਘਰ ਵੀ ਵਿਚਾਰਾ ਕੋਈ ਨਹੀਂ ਗਾ ਇੱਥੇ।
ਇੱਧਰ ਵੇਖੋ ਪਾਣੀ ਬਾਈ, ਕਿੰਨਾ ਕਿੰਨਾ ਤੇਜ਼ ਪਾਣੀ ਹੈ।
ਦੱਸ, ਇਹ ਜਿੱਧਰ ਜਾਊਗਾ, ਇਹ ਤਾਂ ਯਾਰ ਪਿੰਡਾਂ ਦੇ ਪਿੰਡ ਡੁੱਬੀ ਜਾਂਦਾ। ਦੇਖੋ ਪਾਣੀ, ਅਜੇ ਇੱਕ ਪੁਲੀ ਆ, ਇਹੋ ਜਿਹੀਆਂ ਕਿੰਨੀਆਂ ਪੁਲੀਆਂ ਹੋਣੀਆਂ, ਨਜ਼ਰ ਮਾਰੋ ਤੁਸੀਂ। ਹਾਂਜੀ।
ਉਹ ਛੋਟੀਆਂ ਪੁਲੀਆਂ, ਵੱਡੀ ਪੁਲੀ।
ਇਹ ਵੱਡੀ ਪੁਲੀ ਆ। ਆਹ ਦਰਿਆ ਤੇ ਆ ਬਾਈ ਕੋਟ ਬੁੱਢੇ ਵਾਲਾ ਪੁਲ ਹੈਗਾ ਦਰਿਆ ਦੇ ਉੱਤੇ, ਸਤਲੁਜ ਬਿਆਸ। ਆਰਜੀ ਬੰਨ੍ਹ ਲਾਇਆ, ਮਤਲਬ ਫਸਲਾਂ ਨੂੰ ਬਚਾਉਣ ਦੇ ਲਈ, ਲੈ ਗਿਆ ਸਾਰਾ ਕੁਛ ਰੋੜ੍ਹ ਕੇ। ਆ ਇੱਧਰ ਘਰ ਆ, ਇੱਧਰ ਸਾਰਾ ਪਿੰਡ ਆ ਜੱਲੋਕੇ, ਸਭ ਕੁਝ ਡੁੱਬ ਗਿਆ ਬਾਈ। ਅਗਲੀ ਸਾਈਡ ਤੇ ਦੇਖੋ ਤੁਸੀਂ, ਪੁਲ ਦੇ ਪਾਣੀ ਪਾਣੀ ਨਜ਼ਰ ਆ ਰਿਹਾ। ਪਾਣੀ ਵੀ ਇਹ ਨਾ, ਆ ਦੇਖਿਓ, ਲਾਲ ਪਾਣੀ, ਮਿੱਟੀ ਘੁਲ ਘੁਲ ਆਉਂਦੀ ਆ, ਬਾਰਿਸ਼ਾਂ ਦਾ ਪਾਣੀ ਆ ਇਹ। ਉਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਿਹੜਾ ਬੰਨ੍ਹ ਸੀਗਾ, ਆਰਜੀ ਬੰਨ੍ਹ, ਟੁੱਟ ਟੁੱਟ ਗਿਆ ਕਈ ਜਗ੍ਹਾ ਤੋਂ, ਉਹ ਸਾਰਾ ਪਾਣੀ ਪਾਣੀ ਹੋ ਗਿਆ। ਇਹ ਗੁਰਦੁਆਰਾ ਸਾਹਿਬ ਆਪਾਂ ਆ ਗਏ ਸੀਗੇ, ਪਰ ਅੱਗੇ ਆਪਾਂ ਨੂੰ ਜਾਣ ਦਾ, ਮਾਫ਼ ਕਰਨਾ, ਅੱਗੇ ਜਾਣ ਦਾ ਕੋਈ ਰਸਤਾ ਨਹੀਂ ਹੈਗਾ। ਜੇ ਆਪਾਂ ਪੁਲ ਪਾਰ ਵੀ ਕਰ ਲੈਂਦੇ ਆਂ ਨਾ, ਤੇ ਇੱਥੇ ਕੋਈ ਬੇੜੀ ਨਹੀਂ ਹੈਗੀ ਆਪਾਂ ਨੂੰ ਲਿਜਾਣ ਦੇ ਲਈ, ਤੇ ਨਾ ਦਰਿਆ ਦੇ ਵਿੱਚ ਬੇੜੀ ਅਲਾਉ ਕੀਤੀ ਆ। ਇਹਦੇ ਵਿੱਚ ਕੋਈ ਆਗਿਆ ਨਹੀਂ ਹੈਗੀ ਕਿਸੇ ਨੂੰ ਇਹਦੇ ਵੱਡੇ ਦਰਿਆ 'ਚ ਪਾਣੀ ਦੇ ਵਿੱਚ ਬੇੜੀ ਪਾਉਣ ਦੀ। ਆਪ ਕੰਢੇ ਤੇ ਖੜ੍ਹੇ ਆਂ, ਮੇਨ ਇੱਥੇ ਦਰਿਆ ਵਗਦਾ ਇਹ, ਪਰ ਸੈਂਟਰ 'ਚ ਬਹੁਤ ਡੂੰਘਾ। ਦੇਖੋ, ਕੋਈ ਪਾਣੀ ਨਹੀਂ ਘਟਿਆ। ਕਿ ਰੱਬ ਸੁੱਖ ਰੱਖੇ। ਇੱਕ ਆਹ ਘਰ ਸੀਗਾ, ਇੱਥੇ ਘਰ ਆ, ਦੇਖਿਓ। ਆਹ ਦੇਖੋ, ਬੰਨ੍ਹ ਦੇ ਬਿਲਕੁਲ ਨਾਲ ਸੀ ਇਹ, ਕਿੰਨਾ ਕਿੰਨਾ ਪਾਣੀ ਆ, 10-10 ਫੁੱਟ ਪਾਣੀ ਆ ਉਹ ਬਾਈ ਦੇ ਘਰ 'ਚ। ਤੇ ਇੱਕ ਗੁਰਦੁਆਰਾ ਸਾਹਿਬ ਇੱਧਰ ਸੀਗਾ, ਉਹਦੇ ਘਰ ਤੋਂ ਇਸ ਸਾਈਡ।
ਆਹ ਦੇਖੋ, ਇੱਥੇ ਵੀ ਕਿੰਨਾ ਕਿੰਨਾ ਪਾਣੀ ਆ। ਆਪਾਂ ਦੂਜੀ ਸਾਈਡ ਵੀ ਦੇਖਦੇ ਆਂ। ਇੱਕ ਬਾਈ ਨੇ ਬਾਗ ਲਾਇਆ ਸੀਗਾ ਇੱਥੇ, ਓਦੇ ਉੱਥੇ ਪਾਣੀ ਹੈ ਨਹੀਂ ਸੀਗਾ, ਪੁਰਾਣੀ ਵੀਡੀਓ ਦੇਖਿਓ। ਤੇ ਇੱਥੋਂ ਫਿਰੋਜ਼ਪੁਰ ਨੂੰ ਪਾਣੀ ਜਾ ਰਿਹਾ, ਅਗਲੇ ਸਾਰੇ ਪਿੰਡ ਇਹਨੇ ਡੁੱਬੇ ਆ। ਇੱਥੇ ਆ ਬਾਈਆਂ ਦਾ ਘਰ ਸੀਗਾ, ਇਹ ਵੀ ਦੋ ਚਾਰ ਚੁਫੇਰੇ ਇਹਦੇ ਪਾਣੀ ਆ। ਤੇ ਇੱਧਰ ਬਾਗ ਦੇਖੋ, ਬੁਰਾ ਹਾਲ ਆ ਬਾਈ। ਆ ਇਹਨਾਂ ਨੇ ਗੱਡੀ ਲਿਆਂਦੀ ਐ, ਅਮਰੂਦਾਂ ਦਾ ਬਾਗ ਆ ਨਾ, ਉਹ ਲਾਉਣ ਨੂੰ। ਬਾਗ ਹੁਣ ਡੁੱਬ ਗਿਆ ਤੇ ਉਹ ਲਾਉਣਗੇ ਅਮਰੂਦ ਤੇ ਇਹਦੇ ਚ ਲੱਦਣਗੇ। ਗੱਟੇ ਲਾਉਣ ਲੱਗ ਪਏ। ਵਧੀਆ ਯਾਰ, ਰੋਕ ਲਿਆ ਪਾਣੀ। ਹੋਰ ਬਾਈ, ਕਿਵੇਂ ਹੋ?
ਵਧੀਆ ਵੀਰ ਜੀ, ਕੀ ਹਾਲ ਜੀ?
ਵਧੀਆ, ਵਧੀਆ, ਵਧੀਆ।
ਹੋਰ ਸਿਹਤਾਂ ਠੀਕ ਆ?
ਠੀਕ ਆ ਵੀਰੇ, ਠੀਕ ਆ। ਕਿਵੇਂ ਗੱਟੇ ਭਰ ਭਰ ਲਾਈ ਜਾਂਦੇ? ਵਧੀਆ ਯਾਰ।
ਇਹ ਵੀਰ ਜੀ, ਗੱਟੇ ਤਾਂ ਅਸੀਂ ਲਾਏ ਸੀ ਇੱਥੇ।
ਹਾਂ।
ਤੇ ਕਿਸੇ ਨਾ ਕਿਸੇ ਸ਼ੈਤਾਨੀ ਨੇ ਚੁੱਕ ਕੇ ਤੇ ਪਰਲੇ ਬੰਨੇ ਸੁੱਟ ਤੇ ਗੱਟੇ ਸਾਡੇ।
ਤੁਸੀਂ ਕਿੱਥੇ ਸੀ? ਆਹ ਘਰ ਤੁਹਾਡਾ ਨਹੀਂ?
ਹਾਂਜੀ, ਘਰ। ਅਸੀਂ ਦਵਾਈ ਲੈਣ ਗਏ ਕੋਟ ਬੁੱਢੇ ਅੱਡੇ ਤੋਂ।
ਅੱਛਾ ਜੀ।
ਅਸੀਂ 10 ਕੁ ਮਿੰਟ ਉੱਥੇ ਚਲੇ ਗਏ, ਖੱਡਾ ਤਾਂ ਹੀ ਵੱਜ ਗਿਆ, ਆਹ ਵੀ ਵੱਜ ਗਿਆ ਤੇ ਉਹ ਵੀ ਵੱਜ ਗਿਆ।
ਨਹੀਂ ਦੱਸ ਯਾਰ, ਇਹੋ ਜਿਹੀ ਸ਼ੈਤਾਨੀ ਕਾਹਦੀ, ਹਨਾ?
ਹਾਂਜੀ, ਹਾਂਜੀ।
ਦੱਸੋ, ਆਹ ਗੱਟੇ ਲਾ ਰਹੇ, ਚਲੋ ਵਧੀਆ ਯਾਰ, ਜੇ ਰੁੜ੍ਹ ਗਿਆ ਤਾਂ ਦੇਖ ਲਓ ਕਿੰਨਾ ਪਾਣੀ ਆ।
ਪਤਾ ਕੀ, ਹੁਣ ਤੁਸੀਂ ਆਪ ਸਿਆਣੇ ਹੋ, ਸੜਕ ਦਾ ਕਿੱਥੇ ਟੋਆ ਚੜ੍ਹੇਗਾ।
ਹਾਂਜੀ।
ਕਰਦੇ ਤੇ ਅਸੀਂ ਲੋਕਾਂ ਦਾ ਵੀ।
ਫਿਰ ਤੁਹਾਡਾ ਘਰ ਤੱਕ ਆ ਜਾਣਾ ਟੋਆ ਸਾਰਾ।
ਬੈਕ ਸਾਈਡ ਕੋਠੀ ਬਾਈ ਇਹਨਾਂ ਦੀ ਆ।
ਹਾਂ, ਕੋਠੀ ਆ, ਘਰ ਆ ਤੁਹਾਡਾ ਨਾ?
ਹਾਂਜੀ, ਹਾਂਜੀ।
ਆ ਬਾਈਆਂ ਦਾ ਘਰ ਆ। ਆਹ ਦੇਖੋ, ਇੱਥੇ ਨਾ ਢਾਬਾ ਖੋਲ੍ਹਿਆ ਸੀ ਬਾਈ, ਢਾਬਾ ਚੱਲਦਾ ਹੁਣ? ਢਾਬਾ ਖੁੱਲ੍ਹਿਆ। ਆ ਇਹਨਾਂ ਦਾ ਘਰ ਆ। ਫਿਰ ਇਹਨਾਂ ਦਾ ਘਰ ਨੂੰ ਬੈਕ ਸਾਈਡ ਤੋਂ ਪਾਣੀ ਲੱਗਿਆ ਪਿੱਛੋਂ ਯਾਰ ਨਾਲ। ਅੱਛਾ, ਪਿੱਛੋਂ ਦਾ ਪਾਣੀ ਲੱਗਿਆ ਨਾਲ। ਅੱਛਾ ਜੀ, ਆਹ ਮੂਹਰਿਓਂ ਇਹ ਬਚਾਈ ਜਾਂਦੇ ਗੱਟੇ ਲਾ ਕੇ। ਲਾ ਲਓ, ਲਾ ਲਓ ਯਾਰ, ਵਧੀਆ। ਜੇ ਪਾਣੀ ਚੱਲ ਗਿਆ ਤਾਂ ਫਿਰ ਇੱਥੋਂ ਤੱਕ ਢਾਹ ਲੱਗ ਜਾਣੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਇੱਥੇ ਬਹਿਨੇ 10 ਮਿੰਟ। ਘਰ ਛੱਡ ਗਏ?
ਇਹ ਤੇ ਉਹ ਆਵੇ ਪਿੰਡ ਹੀ ਬੈਠੇ ਆ ਪਿੱਛੇ ਬਹਿ ਤੇ ਗਏ ਜੀ ਤੇ।
ਠੀਕ ਹੈ ਜੀ।
ਬਹਿ ਤੇ ਬਹਿ ਗਏ ਆ ਤੇ ਆ ਉਰਲਾ ਘਰ ਤੇ ਸ਼ਹਿਰ ਸ਼ੂਹਰ ਹੀ ਰਹਿੰਦੇ, ਚਲ ਗਏ ਉਹ।
ਠੀਕ ਹੈ ਜੀ, ਠੀਕ ਹੈ। ਬਾਈ ਲਾਈ ਜਾਂਦੇ ਗੱਟੇ। ਚੱਲ ਬੂਟੀ ਦਾ ਵੀ ਵਧੀਆ ਹੋ ਗਿਆ ਹਨਾ ਯਾਰ, ਬੂਟੀ ਲੱਗ ਗਈ, ਪਾਣੀ ਜ਼ਿਆਦਾ ਸੱਟ ਨਾ ਮਾਰੂ ਇੱਥੇ। ਹਾਂ, ਬੂਟੀ ਨੇ ਰੋਕਿਆ। ਹਾਂ, ਨਹੀਂ ਕਿਉਂ ਉਧਰ ਵੀ ਜਗ੍ਹਾ ਨੀਵੀਂ ਆ ਨਾ ਆਹ ਸਾਈਡ, ਫਿਰ ਇਹਨੇ ਟੋਆ ਪਾ ਦੇਣੇ ਸੀ ਇੱਥੇ, ਲੈ ਜਾਣਾ ਸੀਗਾ ਜੀ। ਲਗਭਗ 1.5 ਕਿਲੋਮੀਟਰ ਤੁਰੇ ਹੋਵਾਂਗੇ, ਪਰ ਪਾਣੀ ਦੇਖੋ, ਆਹ ਦਰਿਆ ਨਹੀਂ, ਇੱਥੇ ਸਾਰੇ ਝੋਨੇ ਸੀ ਤੇ ਜਾਂ ਪੱਠੇ ਪੁੱਠੇ ਸੀਗੇ।
ਪਰ ਪਾਣੀ ਸਾਰੇ ਸਾਈਡ ਉਵੇਂ ਹੀ ਆ, ਚਾਹੇ ਤੁਸੀਂ 2 ਕਿਲੋਮੀਟਰ ਚਲੇ ਜਾਓ, ਚਾਹੇ ਕਿਲੋਮੀਟਰ। ਜਿਹੜੇ ਲੋਕ ਹੈਗੇ ਆ ਨਾ, ਵਿਚਾਰਿਆਂ ਦੇ ਘਰ ਬਾਰ ਡੁੱਬ ਗਏ ਜਾਂ ਪਸ਼ੂ ਆ, ਉਹਨਾਂ ਨੂੰ ਜ਼ਿਆਦਾ ਜ਼ਰੂਰਤ ਪਸ਼ੂਆਂ ਦੇ ਚਾਰੇ ਦੀ ਆ। ਬਾਈ ਵੀ ਕਹਿ ਰਿਹਾ ਸੀਗਾ ਤੇ ਚਾਰਾ ਉਹਨਾਂ ਨੂੰ ਕਈ ਵਾਰ ਨਾ ਜਿਨ੍ਹਾਂ ਨੂੰ ਜ਼ਰੂਰਤ ਨਹੀਂ, ਉਹ ਲੋਕ ਲੈ ਲੈਂਦੇ ਆ। ਪਾਣੀ ਹੈਗਾ ਬਾਈ ਤੁਹਾਡੇ?
ਚੜ੍ਹ ਗਿਆ ਪਾਣੀ।
ਸਮਾਨ ਸਮੂਨ ਕੱਢਿਆ ਨਹੀਂ?
ਡੰਗਰ ਕੱਢਦੇ, ਸਮਾਨ ਵਿੱਚ ਹੀ।
ਇਹ ਸਾਰੇ ਬਾਈ ਜ਼ਮੀਨਾਂ ਜਮੂਨਾਂ ਵਾਲੇ ਆ ਜਾਂ ਪਾਣੀ ਦੇਖਣ ਵਾਲੇ। ਇੱਧਰ ਟੀਮਾਂ ਤੁਹਾਨੂੰ ਦਿਖਾਉਣਾ ਜਿਹੜੇ ਸੇਵਾ ਕਰ ਰਹੇ ਆ, ਉਹਨਾਂ ਦੀਆਂ ਟੀਮਾਂ। ਹੋਰ ਬਾਈ ਕੀ ਹਾਲ ਆ? ਬਾਬਾ ਸੰਤ ਖਾਲਸਾ ਜੀ ਜਗਤਪੁਰ, ਇਹ ਪਾਣੀ ਦੀ ਸੇਵਾ ਕਰ ਰਹੇ, ਇੱਧਰ ਲੰਗਰ ਦੀ ਸੇਵਾ। ਵਧੀਆ। ਕਿੱਥੋਂ, ਕਿਹੜਾ ਪਿੰਡ? ਹਾਂਜੀ।
ਕਿੱਥੋਂ ਦੀ ਬਲਾ ਆਣ ਕੇ ਬੈਠੀ, ਆਣ ਕੇ 50 ਰੁਪਏ ਲੈਣ ਡਏ ਆ।
ਬਾਪੂ ਕੀ ਹਾਲ ਆ? ਕੀ ਹਾਲ ਆ ਜੀ?
ਵਧੀਆ ਜੀ, ਵਧੀਆ।
ਤੁਹਾਡਾ ਪਿੰਡ ਕਿਹੜਾ?
ਇਹੋ ਹੀ ਪਿੰਡ ਹੈ ਜੀ,
ਭੌਵਾਲ। ਤੁਹਾਡੀ ਜ਼ਮੀਨ ਵੀ ਹੈਗੀ ਇੱਥੇ?
ਹਾਂਜੀ, ਇੱਧਰ ਹੀ ਆ ਜੀ।
ਅੱਛਾ ਜੀ, ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਤੁਹਾਡਾ ਘਰ ਕਿੱਥੇ ਸੀਗਾ?
ਆਹ ਜੀ।
ਆ ਜਿਹੜਾ?
ਹਾਂਜੀ। ਟਾਹਲੀਆਂ ਲੈ ਬੰਦੇ ਨਿਗਾਹ ਕੋਠਾ, ਕੋਠਾ ਕੱਚਾ ਜਿਹਾ ਜਿਹੜਾ ਕੋਠੀ ਦੇ ਨਾਲ ਆ।
ਤੇ ਪਾਣੀ ਡੁੱਬ ਗਿਆ?
ਡੁੱਬ ਗਿਆ ਜੀ।
ਬਚਿਆ ਕਿ ਡਿੱਗਿਆ ਡੁੱਗਿਆ?
ਡਿੱਗਾ ਹੀ ਆ ਗਏ।
ਹੈਂ?
ਡਿੱਗਾ ਡਿੱਗਾ।
ਡਿੱਗਾ ਹੀ ਆ। ਤੇ ਕੰਮ ਕੀ ਕਰਦੇ ਤੁਸੀਂ?
ਕਿਸਾਨ।
ਖੇਤੀ ਤਾਂ ਗਈ ਰੁੜ੍ਹ ਗਈ ਹਨਾ?
ਕਿੱਲਾ ਇੱਕੋ ਹੀ ਪੈਲੀ ਦਾ।
ਬਾਕੀ ਪਰਿਵਾਰ ਵਾਲੇ ਕਿੱਥੇ ਹੁਣ?
ਬਾਬੇ ਘਰ ਘਰ ਦੇ ਭਾਏ ਆ ਜੀ।
ਸਭ ਕੁਝ ਰੁੜ੍ਹ ਗਿਆ ਹਨਾ?
ਸਭ ਕੁਝ ਰੁੜ੍ਹ ਗਿਆ।
ਇਹ ਬਾਈ ਦੱਸਦੇ, ਕਹਿੰਦੇ ਬਾਲੇ ਬੱਤਿਆਂ ਵਾਲਾ ਤੁਹਾਡਾ ਘਰ ਆ, ਉਹ ਵੀ ਡਿੱਗਣ ਵਾਲਾ।
ਹਾਂਜੀ ਹਾਂਜੀ।
ਕੋਠਾ ਡਿੱਗ ਪਿਆ, ਕੱਲ੍ਹ ਵੇਖ ਕੇ ਆਏ ਆ, ਕਣਕ ਵੀ ਨਹੀਂ ਨਿਕਲੀ ਗਰੀਬ।
ਨਾਂ ਕੀ ਆ ਤੁਹਾਡਾ?
ਮੇਰਾ ਨਾਂ ਹਰਭਜਨ ਸਿੰਘ।
ਹਰਭਜਨ ਸਿੰਘ। ਇਹ ਪਿੰਡ?
ਪਿੰਡ ਬੱਲੜਕੇ।
ਬੱਲੜਕੇ। ਇਹ ਜਿਹੜੀ ਲੋਕੇਸ਼ਨ ਤੁਹਾਨੂੰ ਦੱਸ ਦਿੰਨਾ, ਇਹ ਹੈਗਾ ਕੋਟ ਬੁੱਢੇ ਵਾਲਾ ਜੀ, ਭੌਵਾਲ। ਠੀਕ ਹੈ ਜੀ, ਠੀਕ ਹੈ। ਭੌਵਾਲ ਵਾਲਾ ਧੁੱਸੀ ਬੰਨ ਇਹ ਹੈ ਨਾ ਜੀ। ਉਹ ਧੁੱਸੀ ਬੰਨ ਦੇ ਸਾਹਮਣੇ ਹੀ ਇਹਦਾ ਘਰ ਆ, ਜਿੱਥੇ ਆ ਪੁਲਿਸ ਨਾਕਾ ਲੱਗਿਆ ਉਹਦੇ ਸਾਹਮਣੇ ਬਾਈ ਦਾ ਘਰ ਆ। ਠੀਕ ਹੈ ਜੀ, ਠੀਕ ਹੈ। ਜੇ ਦੋਸਤ ਭਰਾ ਕੋਈ ਦੇਖ ਰਿਹਾ ਹੈਗਾ ਤੇ ਇਹਦੀ ਮਦਦ ਬਾਈ ਦੀ ਜ਼ਰੂਰ ਕਰਨੀ ਆ। ਬਾਈ ਨੰਬਰ ਹੈਗਾ ਕੋਈ ਫੋਨ ਨੰਬਰ ਤੇਰਾ?
ਨੰਬਰ ਧੋਨੀ ਮੁੰਡੇ ਦਾ ਹੀ ਆ।
ਆ ਬੇਟਾ ਬਾਈ ਦਾ।
ਹਾਂਜੀ ਹਾਂਜੀ।
ਵੀਰੇ ਨੰਬਰ ਬਾਈ ਦਾ ਬੋਲਿਓ।
ਨੰਬਰ ਤੇ ਆਦਾ।
ਘਰ ਆਇਆ ਦੇ, ਘਰ ਆਇਆ
ਬਾਈ ਇੱਥੇ।
ਦੋ ਜਣੇ ਬੋਲੋ।
ਜ਼ੋਰ ਚ ਬੋਲ। 7347059823।
7347059823। ਠੀਕ ਆ, ਬਾਈ ਦਾ ਨੰਬਰ ਆ, ਇਹ ਬਾਈ ਦਾ ਬੇਟਾ ਜੀ।
ਹਾਂਜੀ, ਹਾਂਜੀ।
ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਆ।
ਹਾਂਜੀ, ਕਰਨੀ
ਠੀਕ ਹੈ ਜੀ।
ਤੂੜੀ ਪਾਰ
ਇਹ ਸੇਵਾ ਲੱਗਿਆ ਬਾਈ ਤੂੜੀ ਦੀ।
ਤੂੜੀ ਕਿ ਚਾਰ ਆ?
ਤੂੜੀ ਲੱਗਦੀ ਬਾਈ, ਗੱਠਾਂ ਨਹੀਂ ਗੀਆਂ।
ਪਾਸੇ ਹੋ ਜਾਓ ਸਾਰੇ ਸੰਗ, ਪਾਸੇ।
ਕਿੱਥੇ ਪਾ ਰਹੇ?
ਇਹ ਆ ਬੰਨ ਦੇ ਟੁੱਟਣ ਸੇਮਾਂ ਪੈਂਦੀਆਂ ਥੱਲੇ ਜਾ ਕੇ।
ਆ ਤੁਸੀਂ ਬੰਨ ਚ?
ਹਾਂ।
ਅੱਛਾ।
ਮਿੱਟੀ ਦਾ ਕੱਲ੍ਹ ਦੇ ਪਰ 4 ਦਿਨ ਹੋ ਗਏ ਲੱਗਿਆਂ ਨੂੰ।
ਅੱਛਾ।
4 ਦਿਨ ਹੋ ਗਏ ਆ ਮਿੱਟੀ।
ਸਾਰੇ ਬੰਨ ਤੇ ਪਾ ਰਹੇ?
ਸਾਰੇ ਤੇ ਜਿੱਥੇ ਕਿਤੇ ਪੈਂਦੀ ਆ, ਜਿੱਥੇ ਕਿਤੇ ਪੈਂਦੀ ਵੇਹਨੇ ਆ, ਉੱਥੇ ਪਾਈ ਜਾਈਦੀ ਆ, ਤੋੜੇ ਲਾਈਦੇ ਆ।
ਕਿਉਂਕਿ ਹੁਣ ਤਾਂ ਬਾਬਾ ਸਿੱਧੀ ਗੱਲ, ਹੁਣ ਤਾਂ ਇਸ ਬੰਨਾਂ ਨੂੰ ਖਤਰਾ ਆਪਣੇ ਤੁਸੀਂ ਬੰਨਾਂ ਨੂੰ, ਹਨਾ?
ਦੂਜੇ ਤੇ ਰੁੜ ਗਏ ਸਾਰੇ।
ਹਾਂ, ਦੂਜੇ ਤਾਂ ਸਾਰੇ ਰੁੜ ਗਏ।
ਨਿੱਕੇ ਵਿੱਚ ਬੱਝੇ ਜਿਹੜੇ ਆ, ਸਾਰੇ ਸਾਫ਼ ਹੋ ਗਏ। ਆਹ ਦੋ ਬੰਨੀ ਪੱਥਰ ਆਵੇ, ਮਿੱਟੀ ਆਈ, ਉਹ ਢਾਇਆਂ ਤੋਂ ਲਿਆਉਂਦੇ ਦੁਗਰੀ ਲਾਗੋਂ।
ਹਾਂਜੀ, ਇਹਦੇ ਪੱਥਰ ਲੱਗਣਾ ਚਾਹੀਦਾ।
ਤੇ ਆਪਦੇ ਕੋਲੋਂ ਖਰਚਾ ਕਰਨ ਡਏ, ਕੋਈ ਕਹੋ ਨਹੀਂ ਕੋਈ ਦੇਣ ਡਿਆ, ਉਗਰਾਹੀ ਕਰ ਕਰਕੇ ਘਰ ਵਾਲਿਆਂ ਤੋਂ।
ਪਿੰਡ ਕਿਹੜਾ ਤੁਹਾਡਾ ਜੀ?
ਭੌ ਵਾਲਾ ਸਾਡਾ।
ਭੌ ਵਾਲਾ। ਕਿਉਂਕਿ ਫਿਰ ਤੁਹਾਡਾ ਪਿੰਡ ਅੱਗੇ ਬਹੁਤ ਪਿੰਡ ਹੋਣੇ ਜੇ ਇਹ ਰੁੜਦਾ ਤਾਂ।
ਸਾਰੇ ਪਿੰਡ ਆ, ਬਾਕੀ ਸਾਰਿਆਂ ਨੂੰ ਖਤਰਾ ਵਾ ਜੇ ਬੰਨ ਰੁੜਦਾ ਤੇ ਖਤਰਾ ਸਾਰੇ ਪਿੰਡਾਂ ਨੂੰ ਆ, ਪਿੰਡ ਬਹੁਤ ਆ ਗਾੜੀ।
ਠੀਕ ਆ ਜੀ, ਠੀਕ ਆ।
ਰੁੜਨ ਡਿਆ।
ਅੱਛਾ, ਉੱਥੋਂ ਵੀ ਇਹੀ ਬੰਨ?
ਇਹੋ ਹੀ ਸੇਮਾਂ ਪੈਣ ਡਈ, ਉਹ ਵੀ।
ਪਿੱਛੇ ਵੀ ਪੈਂਦੀ ਪਈ ਕੋਟ।
ਅੱਛਾ, ਹੁਣ ਤੁਸੀਂ ਬੰਨ ਹੁਣ ਰੁੜ ਰਿਹਾ ਬਾਈ। ਇਹ ਦੇਖੋ ਹੁਣ ਆ ਵੱਡੇ ਬੰਨ ਨੂੰ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਨਾ, ਹੁਣ ਇਹਨਾਂ ਬੰਨਾਂ ਨੂੰ ਖਤਰਾ ਹੋ ਗਿਆ। ਹਾਂ।
ਨਾਲ ਸਰਕਾਰ ਨੂੰ ਚਾਹੀਦਾ ਵੀ ਪੱਥਰ ਲਾਉਣ।
ਸਾਡਾ ਇਹੋ
ਇੱਧਰ ਇਸ ਸਾਈਡ ਤੇ, ਤੇ ਉਹਨਾਂ ਦਾ ਬੰਡਾਲੇ ਵਾਲਿਆਂ ਦਾ ਉਹ ਸੀ, ਉਹ ਰੁੜ ਗਏ।
ਹਾਂ, ਉਹਨਾਂ ਨੇ ਇੱਕ ਆਰਜੀ ਵਿੱਚ ਬੱਧਾ ਸੀ ਨਾ।
ਹਾਂਜੀ।
ਉਹਨਾਂ ਆਰਜੀ ਵਿੱਚ ਬੱਧਾ, ਸਾਡਾ ਇਹੋ ਹੀ ਆ ਮੇਨ।
ਤੁਹਾਡਾ ਇਹੀ ਆ। ਤੇ ਆ ਤੁਹਾਡੇ ਚੱਲ ਫਸਲਾਂ ਰੁੜ ਗਈਆਂ, ਹੁਣ ਪਿੰਡ ਤਾਂ ਬਚਾ ਲਓ।
ਹਾਂ, ਪਿੰਡ ਬਚਾਉਣ ਵਾਸਤੇ। ਫਸਲਾਂ ਜਿਨ੍ਹਾਂ ਦੇ ਇੱਧਰ ਪੱਠਾ ਡੱਕਾ ਸੀ, ਫਸਲ ਕੋਈ ਨਹੀਂ ਰਿਹਾ ਇੱਧਰ ਤੇ।
ਤੇ ਬਾਈ, ਕਿੰਨੇ ਟਰੈਕਟਰ ਲੱਗੇ ਹੁਣ?
ਇਹ ਟਰੈਕਟਰ 10-12 ਰੋਜ਼ ਦੇ ਹੁੰਦੇ ਆ।
ਰੋਜ਼ ਦੇ। ਇਸ ਸਾਈਡ?
ਆਹੋ, ਮੰਦਰ ਦੇ ਨਾਲ ਹੀ ਪਰਲੇ ਦਾ।
ਅੱਛਾ, ਆਹ ਮੰਦਰ ਆ। ਆਹ ਦੇਖੋ ਤੁਸੀਂ, ਮੰਦਰ ਦੇ ਕੋਲ ਆ। ਇੱਥੇ ਬਾਈ ਤੁਹਾਡੀ ਜ਼ਮੀਨ ਹੈ ਨਾ?
ਹਾਂ, ਕਿੱਲਾ ਕਿੱਲਾ ਸਾਡੀ, ਤਿੰਨ ਭਰਾ ਉੱਥੇ।
ਅੱਛਾ।
ਕਿੱਲਾ ਕਿੱਲਾ।
ਬਾਈ।
ਆਪਣਾ ਆਹ ਘਰ ਆ ਜੀ, ਆਵੇ ਜੀ ਸਾਈਡ ਤੇ।
ਤੁਹਾਡਾ ਉਹ ਜਿਹੜਾ ਅੱਗੋਂ ਚੱਲਦੇ ਆਪਾਂ ਦੇਖਦੇ ਯਾਰ।
ਆਹ ਘਰ ਇਹਦਾ, ਆਹ ਚਾਰ ਚੁਫੇਰੇ ਪਾਣੀ, ਫਸਲ ਹੀ ਨਹੀਂ ਕੋਈ ਦਿਖਦੀ ਵਿਚਾਰੇ।
ਆਹ ਘਰ ਬਾਈ?
ਆਹ ਘਰ।
ਤੇ ਛੱਡ ਆਏ?
ਹਾਂਜੀ, ਹਾਂਜੀ।
ਸਾਰਾ ਪਰਿਵਾਰ ਕੱਢ ਲਿਆ ਮਾਲ ਡੰਗਰ।
20-25 ਦਿਨ ਹੋ ਗਏ ਬਾਹਰ ਆਇਆਂ ਨੂੰ।
ਅੱਛਾ, ਕਿੱਥੇ ਰਹਿ ਰਹੇ ਆ ਪਰਿਵਾਰ?
ਪਿੱਛੇ ਪਿੰਡ ਰਹਿ ਰਹੇ ਆ ਜੀ।
ਕਿਸੇ ਦੇ ਘਰੇ ਰਹਿੰਦੇ ਨੇ।
ਭੌਲ ਕਿਸੇ ਦੇ ਘਰੇ, ਆਪਣੇ ਸ਼ਰੀਕੇ 'ਚ ਹੀ ਆ ਵੀਰ, ਉਹਨਾਂ ਦੇ ਘਰੇ ਰਹਿ ਰਹੇ ਆ।
ਕੀ ਕੀ ਫਸਲ ਕੀ ਲਾਈ ਸੀਗੀ?
ਫਸਲ ਝੋਨਾ ਸੀ।
ਝੋਨਾ ਹੀ ਸਾਰਾ ਸੀ ਤੇ ਪੱਠੇ ਸੀ ਮਾਲ ਵਾਸਤੇ।
ਪੱਠੇ ਸੀ, ਚਾਰਾ ਜਿਹੜਾ ਸਾਰਾ ਖਤਮ ਹੋ ਗਿਆ।
ਹੁਣ ਚਾਰਾ ਮਿਲਿਆ ਕੁਛ ਗੱਠਾਂ ਗੁੱਠਾਂ?
ਉਹ ਨਾ ਜਿਹੜੇ ਸੰਸਥਾ ਵਾਲੇ ਆਉਂਦੇ ਆ ਵੀਰ ਭਰਾ ਹੋਈ ਆ, ਸਰਕਾਰੀ ਦਾ ਜੇ ਕੋਈ ਬਸ਼ਿੰਦਾ ਤੱਕ ਅਜੇ ਤੱਕ ਨਹੀਂ ਆਇਆ, ਕਿਸੇ ਨੇ ਕੋਈ ਖਰਾਬੇ ਦਾ ਐਲਾਨ ਨਹੀਂ ਕੀਤਾ ਸਾਨੂੰ ਅਜੇ ਤੱਕ। ਪਿਛਲਾ ਜਿਹੜਾ ਸੀ ਉਦੋਂ 6000 ਰੁਪਈਆ ਦੇ ਕੇ ਤੇ ਉਹ ਵੀ 2 ਕਿੱਲਿਆਂ ਦਾ ਨਹੀਂ ਮਿਲਿਆ। 6000 ਤਾਂ ਐਂ ਸਰਕਾਰ ਦੇਣ ਨੂੰ ਤਿਆਰ ਹੋ ਜਾਂਦੀ ਆ ਵੀ ਜਿਵੇਂ 6000 ਹੀ ਇਕੱਲਾ ਖਰਚਾ ਹੁੰਦਾ। 15-15 ਹਜ਼ਾਰ ਤੱਕ ਕਿੱਲੇ ਦੀ ਲਵਾਈ ਲੱਗ ਜਾਂਦੀ।
ਝੋਨੇ ਲਾਬੀ ਲੱਗੀ, ਵਾਹੀਆਂ, ਖਾਦਾਂ, ਦਵਾਈਆਂ, ਕਿੰਨਾ ਖਰਚਾ।
ਹਾਂਜੀ, ਆਹ ਤੁਹਾਡੇ ਸਾਹਮਣੇ ਆ, ਬਾਕੀ ਸਾਰਾ ਤੁਸੀਂ ਵੇਖਿਆ ਹੀ ਡਏ ਜੇ।
ਕਿੰਨੇ ਕਿੱਲੇ ਝੋਨਾ ਸੀ?
ਹੋ ਹੀ ਨਹੀਂ ਸਕਦੀ ਜੀ।
ਮੇਰਾ 10 ਕਿੱਲੇ ਸੀ, ਪੰਜ ਮੇਰਾ ਤੇ ਪੰਜ ਮੇਰੇ ਚਾਚੇ ਦਾ।
ਅੱਛਾ ਜੀ।
ਚਾਚੇ ਦੇ ਲੜਕੇ ਦੀ ਡੈਥ ਹੋ ਗਈ, ਉਹ ਵੀ ਮੇਰੇ ਕੋਲ ਹੀ ਆ। 10 ਕਿੱਲੇ ਝੋਨਾ ਸਾਡਾ ਇੱਥੇ ਖਰਾਬ ਹੋ ਗਿਆ।
ਅੱਛਾ ਜੀ। ਕਿੰਨਾ ਕਿੰਨਾ ਪਾਣੀ ਬਾਈ ਉੱਥੇ ਤੁਹਾਡੇ ਘਰ 'ਚ?
ਮੇਰੇ ਆਪਣੇ ਘਰ ਦੇ ਲਾਗੇ ਲਾਗੇ।
ਉਸੀ ਬੰਨ੍ਹ ਤੇ ਆਪਾਂ ਖੜੇ ਆ, ਦੇਖੋ ਮਿੱਟੀ ਪਾ ਰਹੇ ਆ ਨਾਲ ਨਾਲ ਸਾਰੇ, ਕਿਉਂਕਿ ਪਾਣੀ ਆ ਦੇਖੋ ਕਿੰਨਾ, ਇੱਧਰ ਗੱਟੇ ਗੁੱਟੇ ਲਾਏ ਆ, ਨਾਲ ਨਾਲ ਪਾਣੀ ਪਾ ਰਹੇ ਆ, ਸਾਰੀਆਂ ਸੇਵਾਵਾਂ ਚੱਲ ਰਹੀਆਂ। ਇਹ ਭੌ ਵਾਲੇ ਗੁਰਦੁਆਰਾ ਸਾਹਿਬ ਵਾਲੇ ਬਾਬਾ ਜੀ ਆ, ਉਹਨਾਂ ਵੱਲੋਂ ਲੰਗਰ ਲਾਇਆ ਗਿਆ ਸੰਗਤਾਂ ਦੇ ਲਈ। ਆ ਚੋਬਰ ਸਾਰੇ ਸੇਵਾ ਕਰ ਰਹੇ ਆ। ਇੱਕ ਨਾ ਬਾਰਿਸ਼ ਹੋਈ ਜਾਂਦੀ ਯਾਰ, ਆ ਦੇਖੋ। ਬਾਰਿਸ਼ ਦਾ ਕਰਕੇ ਇੱਕ ਤਾਂ ਹੜ੍ਹਾਂ ਦਾ ਕਹਿਰ ਆ, ਉੱਪਰੋਂ ਬਾਰਿਸ਼ ਜਿਹੜੀ ਬਹੁਤ ਤੇਜ਼ ਹੋਈ ਜਾਂਦੀ ਆ। ਇਹ ਬਾਈ ਕਿੱਥੋਂ ਭਿੱਜਿਆ ਆਇਆ? ਬਾਈ ਕਿੱਥੋਂ ਭਿੱਜੇ ਆਏ ਤੁਸੀਂ?
ਕਾਲੇ ਕਠਾੜ।
ਕਿੰਦੀ ਆਏ?
ਪਾਣੀ ਵਿੱਚ ਦੀ, ਹੋਰ ਕਿੱਧਰ ਦੀ?
ਮੋਟਰਸਾਈਕਲ ਵੀ ਨਾਲ ਹੀ?
ਹਾਂ।
ਅੱਛਾ, ਘਰ ਆ ਉੱਥੇ ਤੁਹਾਡਾ?
ਘਰ ਮੱਝਾਂ ਲੈ ਕੇ ਆਉਣ ਡਿਆ, ਉਹ ਮੱਝਾਂ ਆਉਂਦੀਆਂ ਪਈਆਂ।
ਅੱਛਾ ਬਾਈ, ਪਹਿਲਾਂ ਆ ਜਾਣਾ ਸੀ ਕੱਲ, ਕਿ ਪਾਣੀ ਅੱਜ ਜ਼ਿਆਦਾ?
ਨਹੀਂ, ਪਾਣੀ 'ਚ ਬੈਠਿਆਂ ਨੂੰ ਤਾਂ ਅੱਜ ਸਾਨੂੰ 8 ਦਿਨ ਹੋ ਚੱਲੇ ਨੇ, ਡੰਗਰਾਂ ਦੇ ਪੈਰ ਪੂਰ ਗਲ ਗਏ, ਅੱਜ ਕੱਢੀਆਂ ਨੇ, ਕੀ ਕਰੀਏ ਪਾਣੀ 'ਚ।
ਬਾਕੀ ਪਰਿਵਾਰ ਦੇ ਮੈਂਬਰ ਕਿੱਥੇ?
ਕੁਛ ਅਸੀਂ ਲੈ ਆਏ ਆ ਤੇ ਬੱਚੇ ਦੇ ਕੁਛ ਘਰੇ ਨੇ ਜੇ।
ਅੱਛਾ।
ਹਾਂ, ਆਹ ਗੁੜੀਆ ਲੈ ਆਏ ਆ, ਬਾਕੀ ਅਜੇ ਘਰੇ ਨੇ, ਮੁੰਡਾ ਮਾਲ ਦੇ ਨਾਲ ਕੁਛ।
ਠੀਕ ਹੈ ਜੀ, ਮਾਲ ਕੌਣ ਲੈ ਕੇ ਆ ਰਿਹਾ?
ਲੜਕਾ।
ਉਹ ਪਿੱਛੇ ਆ ਰਹੇ, ਹਾਂ, ਮੱਝਾਂ ਲੈ ਕੇ ਆ ਰਹੇ ਬਾਈ। ਪਿੰਡ ਕਿਹੜਾ ਸੀਗਾ?
ਕਾਲੇ ਕਠਾੜ।
ਕਾਲੇ ਕੇ। ਬਾਈ ਹੁਣੀ ਪਸ਼ੂ ਕੱਢ ਲਿਆਏ ਪਾਣੀ ਚੋਂ। ਕਾਲੇ ਕੇ ਥਾੜ ਪਿੰਡ ਤੋਂ ਆਇਆ ਬਾਈ ਇਹ, ਇਹ ਇਹਨਾਂ ਦੇ ਪਸ਼ੂ ਆ।
ਚਲੋ ਕਰਮਾਂ ਦੀ ਭਰਿਓ, ਤੁਹਾਡਾ ਬਾਬਾ ਭਲਾ ਕਰੇ।